ਜਿਹੜੇ ਬੰਦੇ ਕਹਿੰਦੇ ਨੇ ਨਾ ਇਹ ਨਿਰਮਲਿਆਂ ਦਾ ਜੀ ਸਿੱਖੀ 'ਚ ਬਹੁਤ ਵੱਡਾ ਯੋਗਦਾਨ ਹੈ, ਕਈ ਹੈਗੇ ਨੇ ਸਾਡੇ ਇਦਾਂ ਦੇ ਪ੍ਰਚਾਰਕ। ਕਈ ਕਹਿਣਗੇ ਜੀ ਉਦਾਸੀਆਂ ਦਾ ਬਹੁਤ ਵੱਡਾ ਪ੍ਰਚਾਰ ਵਿੱਚ ਹਿੱਸਾ ਹੈ ਜੀ। ਜਿੰਨੀਆਂ ਮਾੜੀਆਂ ਕਰਤੂਤਾਂ ਨਿਰਮਲਿਆਂ ਦੇ ਤੇ ਉਦਾਸੀਆਂ ਦੀਆਂ ਨਾ, ਸੁਣਾਉਂਦਿਆਂ ਨੂੰ ਸ਼ਰਮ ਆ ਜਾਂਦੀ ਹੈ। ਸੱਚੀ ਗੱਲ ਹੈ। ਆ ਮਹੰਤ ਨਰੈਣੂ ਕਿਹਨਾਂ ਵਿੱਚੋਂ ਹੋਇਆ? ਉਦਾਸੀਆਂ ਵਿੱਚੋਂ ਹੋਇਆ। ਇਦਾਂ ਦੇ ਬੜੇ ਸੀ ਨਰੈਣੂ ਵਰਗੇ, ਬੜੇ ਸੀ ਇਦਾਂ ਦੇ ਨਰੈਣੂ ਵਰਗੇ। ਇਹ ਉਦਾਸੀਆਂ ਨਿਰਮਲਿਆਂ ਦੇ ਵਿੱਚੋਂ ਸੀ। ਬ੍ਰਾਹਮਣਵਾਦੀ ਧਾਰਾ ਚਲਾਈ ਨਿਰਮਲਿਆਂ ਨੇ ਤੇ ਉਦਾਸੀਆਂ ਨੇ ਗੁਰੂ ਘਰਾਂ ਦੇ ਵਿੱਚ। ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਗੁਰਮੁਖੋ ਮੂਰਤੀਆਂ ਸਥਾਪਿਤ ਕਰਤੀਆਂ, ਇਦਾਂ ਸਥਾਪਿਤ ਹੋ ਗਈਆਂ ਮੂਰਤੀਆਂ। ਬਾਬਾ ਖੇਮ ਸਿੰਘ ਬੇਦੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪਲੰਘ ਡਾਹ ਕੇ ਗਦੈਲਾ ਲਾ ਕੇ ਬੈਠਦਾ ਸੀ ਦਰਬਾਰ ਸਾਹਿਬ ਦੇ ਅੰਦਰ। ਤੇ ਕਹਿੰਦਾ ਕੀ ਸੀ? ਮੈਂ ਗੁਰੂ ਨਾਨਕ ਸਾਹਿਬ ਦੀ ਅੰਸ਼ ਵੰਸ਼ ਵਿੱਚੋਂ ਹਾਂ, ਇਸ ਕਰਕੇ ਮੇਰਾ ਇਹ ਹੱਕ ਬਣਦਾ ਹੈ। ਇਦਾਂ ਉਹ ਤੇ ਭਲਾ ਹੋਵੇ ਉਹਨਾਂ ਯੋਧਿਆਂ ਦਾ, ਗਿਆਨੀ ਦਿੱਤ ਸਿੰਘ ਗੁਰਮੁਖੋ, ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ ਨੇ ਜਿਹੜੇ ਅੰਦਰ ਗਏ ਤੇ ਬੈਠੇ ਨਾ ਬਾਬਾ ਖੇਮ ਸਿੰਘ ਬੇਦੀ ਦੇ ਬੈਠਿਆਂ ਪਲੰਘ ਤੇ ਥੱਲਿਓਂ ਗਦੈਲਾ ਖਿੱਚ ਲਿਆ। ਇਦਾਂ ਉਹਨਾਂ ਨੇ ਗਦੈਲਾ ਖਿੱਚਿਆ ਤੇ ਸੁੱਟਤਾ ਸਰੋਵਰ ਦੇ ਵਿੱਚ, ਪਲੰਘ ਚੁੱਕਿਆ ਸੁੱਟਿਆ ਸਰੋਵਰ ਦੇ ਵਿੱਚ। ਜਿੰਨੀਆਂ ਮੂਰਤੀਆਂ ਸੀ ਸਾਰੀਆਂ ਗੁਰਮੁਖੋ ਤੋੜ ਕੇ ਇਦਾਂ ਸੁੱਟਤੀਆਂ ਪਰੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ। ਤੁਸੀਂ ਸੋਚੋ ਜੇ ਅੱਜ ਹੁੰਦੀਆਂ ਤੇ, ਤੁਸੀਂ ਸੋਚ ਕੇ ਦੇਖੋ ਜੇ ਅੱਜ ਹੁੰਦੀਆਂ ਫਿਰ ਆਪਾਂ ਹੀ ਕਹਿਣਾ ਸੀ ਇਹ ਤਾਂ ਜੀ ਪੁਰਾਤਨ ਮਰਿਆਦਾ ਹੈ ਸਾਡੀ, ਇਹ ਤਾਂ ਜੀ ਪੁਰਾਤਨ ਚੀਜ਼ਾਂ ਨੇ ਸਾਡੀਆਂ। ਇਹ ਇਦਾਂ ਕਹਿਣਾ ਸੀ ਕਈਆਂ ਨੇ। ਨਹੀਂ, ਸਿੱਖ ਲਈ ਗੁਰਮੁਖੋ ਗੁਰੂ ਤੇ ਗੁਰੂ ਤੇ ਸ਼ਬਦ ਤੋਂ ਉੱਪਰ ਕੁਝ ਵੀ ਨਹੀਂ ਹੈ।